ਓਏ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆ ਆਪ ਭੰਗੜਾ ਤਾਂ ਸਜਦਾ ਨੱਚੇ ਸਾਰਾ ਸਟਾਫ।
ਵੇ ਖੱਟ ਕੇ ਲਿਆਂਦਾ ਆੜੂ, ਭਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਵੇ ਗਲੀਆਂ ਚ ਨਾ ਫਿਰਵੇ, ਗਲੀਆਂ ਚ ਨਾ ਫਿਰਵੇ, ਕੋਈ ਲੂਣ ਘੋਟਣਾ।
ਅਸੀਂ ਪੰਜਾਬ ਪੁਲਿਸ 'ਚ ਰਹਿ ਕੇ ਬਹੁਤ ਚੰਗੀਆਂ ਸੇਵਾਵਾਂ ਨਿਭਾਈਆਂ ਵਾ। ਮਹਿਕਮੇ ਦਾ ਬਹੁਤ ਜ਼ਿਆਦਾ ਕੰਮ ਕੀਤਾ ਵਾ ਅਤੇ ਅਫਸਰਾਂ ਦੀ ਬਹੁਤ ਸ਼ਲਾਘਾਯੋਗ ਕੰਮ ਕੀਤਾ ਉਹਨਾਂ ਦੇ ਨਾਲ।
ਸਰ, ਤਜਰਬਾ ਕਿੰਨੇ ਸਾਲ ਦਾ ਤੁਹਾਨੂੰ ਰਿਹਾ ਮਤਲਬ?
ਕਿੰਨੇ ਸਾਲ ਬਾਅਦ ਰਿਟਾਇਰਮੈਂਟ ਹੋ ਰਹੀ?
ਤਜਰਬਾ ਮੇਰਾ ਸੈਂਤੀ ਸਾਲ ਦਾ ਜੀ। ਸੈਂਤੀ ਸਾਲ ਨੌਕਰੀ ਕਰਕੇ ਕੋਈ ਵੀ ਮਿਸਟੇਕ ਨਹੀਂ ਆਪਣੇ ਕੋਲ ਹੋਈ।
ਸੋ ਜਿਹੜੀ ਯੰਗ ਜਨਰੇਸ਼ਨ ਜਿਹੜੀ ਪੁਲਿਸ ਫੋਰਸ ਜੁਆਇਨ ਕਰਨਾ ਚਾਹੁੰਦੀ ਹੈ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਆਪਣੇ ਨਸ਼ਿਆਂ ਤੋਂ ਨਸ਼ਿਆਂ ਛੱਡੋ ਅਤੇ ਆਪਣੀ ਮਿਹਨਤ ਕਰੋ, ਕੋਈ ਕੰਮ ਕਰੋ, ਜ਼ਿਆਦਾ ਪੜ੍ਹੋ, ਨਸ਼ਿਆਂ ਵੱਲ ਕੋਈ ਧਿਆਨ ਨਾ ਦਿਓ। ਇਹੀ ਮੇਰੀ।
ਸਰਦਾਰ ਕੁਲਵਿੰਦਰ ਸਿੰਘ ਐਸਆਈ ਸਾਡੇ ਇੱਥੇ ਸਿਟੀ ਨੌਕਰੀ ਕਰਕੇ ਜਾ ਰਹੇ ਹੋ ਰਿਟਾਇਰਮੈਂਟ ਤੇ, ਤੇ ਇਹਨਾਂ ਨੂੰ ਸਾਡੇ ਸਾਰੇ ਡਿਪਾਰਟਮੈਂਟ ਵੱਲੋਂ, ਸਿਟੀ ਥਾਣੇ ਵੱਲੋਂ, ਸਾਰੇ ਪੰਜਾਬ ਪੁਲਿਸ ਵੱਲੋਂ ਬਹੁਤ ਬਹੁਤ ਵਧਾਈ ਹੈ। ਬੜੀ ਅੱਛੀ ਅ, ਨੌਕਰੀ ਕੀਤੀ, ਬੇਦਾਗ ਨੌਕਰੀ ਕੀਤੀ ਹੈ। ਮੇਰੇ ਨਾਲ ਪਹਿਲੇ ਵੀ ਇੱਥੇ ਕੋਟਲੀ ਸੂਰਤ ਮੱਲੀਆਂ ਥਾਣੇ ਵੀ ਜਦੋਂ ਮੈਂ ਉੱਥੇ ਐਸਐਚਓ ਸੀ, ਉਸ ਵੇਲੇ ਵੀ ਮੇਰੇ ਨਾਲ ਕੰਮ ਕੀਤਾ। ਇੱਥੇ ਵੀ ਅੱਜ ਜਿੰਨਾ ਮੈਂ ਅ, ਕਰੀਬ ਸਵਾ ਸਾਲ ਹੋ ਗਿਆ, ਕਦੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ, ਕਦੀ ਕੁਛ ਨਹੀਂ। ਬੜੀ ਇਮਾਨਦਾਰੀ ਨਾਲ ਤੇ ਬੜੀ ਬੇਦਾਗ ਨੌਕਰੀ ਕੀਤੀ ਹੈ ਤੇ ਅੱਜ ਦੇ ਦਿਨ ਆਪਣੀ ਸਰਵਿਸ ਪੂਰੀ ਕਰਨ ਤੇ ਇਹਨਾਂ ਨੂੰ ਮੈਂ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜੀ ਅੱਗੇ ਆਉਣ ਵਾਲੀ ਜ਼ਿੰਦਗੀ ਆ, ਉਹ ਵੀ ਖੁਸ਼ੀਆਂ ਭਰੀ ਹੋਵੇ।
ਇਹਨਾਂ ਨੂੰ ਇੱਧਰ ਕਰ ਦੇ।